ਮੈਂ ਜਸਦੀਪ ਸਿੰਘ, S D O ਜਲ ਸਪਲਾਈ ਅਤੇ ਸੈਨੀਟੇਸ਼ਨ, ਉਪ ਮੰਡਲ patti. ਮੈਂ ਸਾਰੇ ਹੀ ਨਗਰ ਨਿਵਾਸੀ ਤੇ ਇਲਾਕੇ ਨੂੰ ਲੋਹੜੀ ਅਤੇ ਮਾਘੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ ਤੇ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ ਪੁੱਤਾਂ ਦੀ ਲੋਹੜੀ ਮਨਾਉਂਦੇ ਹਾਂ, ਧੀਆਂ ਦੀ ਵੀ ਲੋਹੜੀ ਉਸੇ ਹੀ ਜਿਹੜਾ ਜੋਸ਼ੋ ਖਰੋਸ਼ ਨਾਲ ਮਨਾਈ ਜਾਵੇ, ਕਿਉਂਕਿ ਧੀਆਂ ਵੀ ਜਿਹੜੀਆਂ ਹੁੰਦੀਆਂ ਉਹ ਵੀ ਉਨਾ ਹੀ ਮੈਟਰ ਕਰਦੀਆਂ ਜਿੰਨਾ ਸਾਡੇ ਪੁੱਤਰ ਹੁੰਦੇ ਆ। ਤੇ ਇਸ ਕਰਕੇ ਧੀਆਂ ਦੀ ਵੀ ਲੋਹੜੀ ਜਿਹੜੀ ਆ ਉਹ ਬਰਾਬਰ ਹੀ ਮਨਾਈ ਜਾਵੇ। ਤੇ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਲ ਜਲ ਹੈ ਤਾਂ ਕੱਲ੍ਹ ਹੈ। ਇਸ ਜਲ ਨੂੰ ਜਿਹੜਾ ਹੈ ਬਚਾਇਆ ਜਾਵੇ, ਇਹਨੂੰ ਬਿਲਕੁਲ ਸੰਕੋਚ ਨਾਲ ਤੇ ਜਿਹੜਾ ਆਪਣਾ ਇਹਨੂੰ ਵਰਤਿਆ ਜਾਵੇ ਤਾਂ ਕਿ ਸਾਡਾ ਆਉਣ ਵਾਲਾ ਕੱਲ੍ਹ ਜਿਹੜਾ ਆ ਉਹ ਸੁਰੱਖਿਅਤ ਰਵੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਪਾਣੀ ਬਹੁਤ ਥੱਲੇ ਜਾ ਰਿਹਾ, ਪਾਣੀ ਥੱਲੇ ਜਾਈ ਜਾ ਰਿਹਾ ਤੇ ਸਾਡਾ ਜਿਹੜਾ ਆਉਣ ਵਾਲਾ ਇਹ ਰੈੱਡ ਜ਼ੋਨ ਦੇ ਵਿੱਚ ਜਿਹੜਾ ਹੈ ਪੰਜਾਬ ਆ ਚੁੱਕਾ ਜਾਂ ਆ ਜਾਏਗਾ। ਇਹ ਜੇ ਅਸੀਂ ਸਮੇਂ ਸਿਰ ਪਾਣੀ ਨੂੰ ਬਚਾਉਣ ਦੇ ਢੁਕਵੇਂ ਪ੍ਰਬੰਧ ਨਾ ਕੀਤੇ ਤਾਂ ਅਸੀਂ ਇਸ ਸੋਹਣੇ ਹਰੇ ਭਰੇ ਪੰਜਾਬ ਨੂੰ ਜਿਹੜਾ ਜਲਦੀ ਹੀ ਮਾਰੂਥਲ ਵਿੱਚ ਬਦਲਦਾ ਵੇਖਾਂਗੇ। ਤੇ ਮੈਂ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਇਹ ਸਾਡਾ ਪੰਜਾਬ ਇਸੇ ਤਰ੍ਹਾਂ ਹੀ ਹਰਿਆ ਭਰਿਆ ਰਵੇ ਤੇ ਅਸੀਂ ਆਪਣਾ ਆਪਣਾ ਬਣਦਾ ਯੋਗਦਾਨ ਪਾਈਏ ਤੇ ਜਲ ਨੂੰ ਬਚਾਉਣ ਵਿੱਚ ਆਪਣਾ ਯੋਗਦਾਨ ਪਾਈਏ। ਧੰਨਵਾਦ ਜੀ।